ਦਰਦਮੰਦ ਨੂੰ ਦਰਦ ਦੀ ਦਰਦ ਹੁੰਦੀ ਤੇ ਬੇਦਰਦ ਨੂੰ ਦਰਦ ਦੀ ਦਰਦ ਕੀ ਏ। ਦਰਦ ਦਰਦ ਦੀ ਬੱਕਰਾ ਜਾਣਦਾ ਹੈ ਤੇ ਕੱਟਣ ਵਾਲੇ ਦੀ ਜਾਣਦੀ ਕਰਦ ਕੀ ਏ। ਜਿਹੜਾ ਮੋਖੀ ਮੈਦਾਨ ਚੋਂ ਮੋੜ ਜਾਵੇ ਤੇ ਉਹਨੂੰ ਕਿਸੇ ਨੇ ਆਖਣਾ ਮਰਦ ਕੀ ਏ। ਪਾਣੀ ਲੱਖਾਂ ਮਣ ਭਾਵੇਂ ਪਾ ਵੇਖੋ ਤੇ ਲੱਗੀ ਹੋਵੰਦੀ ਦਿਲਾਂ ਦੀ ਸ਼ਰਦ ਕੀ ਏ।
ਸਿਦਕੀ ਸੂਰਮੇ ਦਿਲ ਦਰਿਆ ਹੁੰਦੇ, ਲੱਥੀ ਚੜ੍ਹੀ ਦੀ ਨਹੀਂ ਪਰਵਾਹ ਕਰਦੇ। ਘਰ ਘਾਟ ਨੂੰ ਛੱਡ ਫਕੀਰ ਹੋਣਾ, ਤੇ ਨਹੀਂ ਕਿਸੇ ਦੇ ਨਾਲ ਸਲਾਹ ਕਰਦੇ। ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ, ਤੇ ਪਹਿਲਾਂ ਆਪਣਾ ਆਪ ਤਬਾਹ ਕਰਦੇ। ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ, ਤੇ ਚੜ੍ਹਦੇ ਸੂਲੀਆਂ ਉੱਤੇ ਵਾਹ ਵਾਹ ਕਰਦੇ।
ਬਣਦੇ ਕਦੇ ਇਤਿਹਾਸ ਨਾ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਉਹ ਪਾ ਸਕਦਾ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਆਖਰੀ ਪਵੇਗਾ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ।
ਆਉਂਦੀ ਰਹਿ ਤੁਸਾਂ ਦੀ ਪਿਆਰੀ ਮਿੱਠੀ ਯਾਦ ਹੈ, ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ, ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ।
ਤੇਰੀ ਮਾਨਸੀ ਜਨਮ ਚਾਹੁੰਦੇ ਹਾਂ ਸਵਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ ਜੀ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਆਉਂਦੀ ਰਹਿ ਤੁਸਾਂ ਦੀ ਪਿਆਰੀ ਮਿੱਠੀ ਯਾਦ ਹੈ, ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ, ਉਹ ਮਹਾਕਾਲ ਜੀਓ ਤੁਹਾਡਾ ਧੰਨਵਾਦ ਹੈ।
ਤੇਰੀ ਮਾਨਸੀ ਜਨਮ ਚਾਹੁੰਦੇ ਹਾਂ ਸਵਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ ਜੀ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਤੇਰੀ ਮਿਹਰ ਬਾਝੋਂ ਤੇਰਾ ਨਾਮ ਆਉਂਦਾ ਨੀ, ਪਾਪਾਂ ਦੇ ਵਿਕਾਰਾਂ ਵੱਲੋਂ ਮਾਨ ਪਾਉਂਦਾ ਨੀ, ਉਹ ਪਾਪਾਂ ਦੇ ਵਿਕਾਰਾਂ ਵੱਲੋਂ ਮਾਨ ਪਾਉਂਦਾ ਨੀ।
ਏ ਜੀ ਦਮਾ ਦਮ ਘੱਟ ਦਾ ਦਮਾ ਦਾ ਜਾ ਰਿਹਾ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਪਿੰਗਲੇ ਨੂੰ ਪਰਬੀਤੀ ਚੜਾਉਣ ਵਾਲਿਆ,
ਜੀ ਬਾਈ।
ਪਿੰਗਲੇ ਨੂੰ ਪਰਬਤੀ ਚੜਾਉਣ ਵਾਲਿਆ, ਗੁੰਗਿਆਂ ਤੋਂ ਅਰਥ ਕਰਾਉਣ ਵਾਲਿਆ, ਜੀ ਗੁੰਗਿਆਂ ਤੋਂ ਅਰਥ ਕਰਾਉਣ ਵਾਲਿਆ।
ਏਰੀ ਚਾਹੁਣਿਆ ਮਨਾਂ ਚੋਂ ਹੰਕਾਰ ਮਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਮੂਰਖੀ ਚਤਰ ਸਭ ਤੇਰੇ ਅੰਤ ਨੇ, ਜਾਂਦੇ ਨੀ ਲਿਖੇ ਕੌਤਕ ਬੇਅੰਤ ਨੇ, ਉਹ ਜਾਂਦੇ ਨੀ ਲਿਖੇ ਕੌਤਕ ਬੇਅੰਤ ਨੇ।
ਬਈ ਪਾਇਆ ਨਹੀਂ ਕਿਸੇ ਨੇ ਤੇਰਾ ਪਾਰਾ ਵਾਰਿਆ,
ਪਾਇਆ ਨੀ ਕਿਸੇ ਨੇ ਤੇਰਾ ਪਾਰਾ ਵਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਜਿਹੜੇ ਚਾਰ ਵੇਦਾਂ ਦਾ ਅਰਥ ਕੱਢ ਗਏ, ਆਇਆ ਜਾਂ ਹੰਕਾਰ ਨੀ ਕਸਨੀ ਛੱਡ ਗਏ, ਉਹ ਆਇਆ ਜਾਂ ਹੰਕਾਰ ਨੀ ਕਸਨੀ ਛੱਡ ਗਏ।
ਏਰੀ ਕਣ ਕਾਲਾ ਪਾਪ ਜਿਵੇਂ ਨਹੀਂ ਚਿਤਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਹਿਰਨੀ ਦੀ ਰਿਕਸ਼ਾ ਕਰਨ ਵਾਲਿਆ, ਤੂੰ ਹਿਰਨੀ ਦੀ ਰਿਕਸ਼ਾ ਕਰਨ ਵਾਲਿਆ, ਬਿਰਦਾਂ ਦੇ ਸੰਕਟ ਹਰਨ ਵਾਲਿਆ, ਜੀ ਬਿਰਦਾਂ ਦੇ ਸੰਕਟ ਹਰਨ ਵਾਲਿਆ।
ਏਰੀ ਬੌੜਿਆਂ ਤੂੰ ਝੱਟ ਗਾੜ ਜਾਂਚ ਤਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਦੁਖੀਆਂ ਦੀ ਕੂਕ ਸੁਣ ਸੀਸ ਲਾ ਦੇਵੇਂ, ਪ੍ਰਾਨਾਂ ਤੋਂ ਪਿਆਰੇ ਪੁੱਤਰ ਕਹਾ ਦੇਵੇਂ, ਪ੍ਰਾਨਾਂ ਤੋਂ ਪਿਆਰੇ ਪੁੱਤਰ ਕਹਾ ਦੇਵੇਂ।
ਹੋ ਭਾਰਤ ਦੁਖੀ ਲਈ ਪਰਿਵਾਰ ਵਾਰਿਆ, ਭਾਰਤ ਦੁਖੀ ਲਈ ਪਰਿਵਾਰ ਵਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਰਾਏ ਪਾਗੀ ਦੌਲਤਾਂ ਬੇਅਰਥ ਸਾਰੀਆਂ, ਪ੍ਰੇਮ ਦੀਆਂ ਲਹਿਰਾਂ ਵਿੱਚ ਲਾਈਏ ਤਾਰੀਆਂ, ਪ੍ਰੇਮ ਦੀਆਂ ਲਹਿਰਾਂ ਵਿੱਚ ਲਾਈਏ ਤਾਰੀਆਂ।
ਬਈ ਤਾਰ ਦੇ ਸਾਨੂੰ ਜਿਵੇਂ ਧੰਨਾ ਤਾਰਿਆ,
ਤਾਰ ਦੇ ਸਾਨੂੰ ਜਿਵੇਂ ਧੰਨਾ ਤਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਇਹ ਜੀ ਤਾਂਘ ਤੇਰੇ ਨਾਮ ਦੀ ਐ ਬਲਦੇਵ ਨੂੰ, ਤਾਂਘ ਤੇਰੇ ਨਾਮ ਦੀ ਐ ਬਲਦੇਵ ਨੂੰ, ਸਾਹ ਸਾਹ ਯਾਦ ਕਰਾਂ ਗੁਰਦੇਵ ਨੂੰ, ਮੈਂ ਸਾਹ ਸਾਹ ਯਾਦ ਕਰਾਂ ਗੁਰਦੇਵ ਨੂੰ।
ਹੋ ਜਥੇ ਸਬਰਾਈਏ ਦੀ ਨਮਸਕਾਰਿਆ, ਜਥੇ ਸਬਰਾਈਏ ਦੀ ਨਮਸਕਾਰਿਆ, ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ, ਜੀ ਮਿਹਰ ਕਰ ਮਿਹਰਾਂ ਦੇ ਕਰਨ ਹਾਰਿਆ।
ਅੱਜ ਦਾ ਪ੍ਰੋਗਰਾਮ ਅੰਮ੍ਰਿਤਸਰ ਦੀ ਮਸ਼ਹੂਰ ਕੰਪਨੀ ਪ੍ਰਿੰਸ ਵਾਲਿਆਂ ਵੱਲੋਂ ਰਿਕਾਰਡ ਕੀਤਾ ਜਾ ਰਿਹਾ ਹੈ। ਇਸ ਪ੍ਰੋਗਰਾਮ ਨੂੰ ਪੇਸ਼ ਕਰ ਰਹੇ ਨੇ ਭਾਈ ਜਰਨੈਲ ਸਿੰਘ ਜੀ ਕਵੀਸ਼ਰ, ਪਿੰਡ ਸਭਰਾ ਵਾਲੇ। ਸਾਥ ਦੇ ਰਹੇ ਨੇ ਅੱਜ ਦੇ ਦੀਵਾਨ ਵਿੱਚ ਮੇਰਾ ਭਾਈ ਮੇਜਰ ਸਿੰਘ ਅਤੇ ਭਗਵੰਤ ਸਿੰਘ ਜੀ ਸਭਰਾਵਾਂ ਵਾਲੇ ਔਰ ਗੁਰਚਰਨ ਸਿੰਘ ਜੀ ਚੰਨ, ਪਿੰਡ ਬੂਹ ਗੁੱਜਰਾਂ ਵਾਲੇ। ਆਓ ਇਤਿਹਾਸ ਦਾ ਆਨੰਦ ਮਾਣਨ ਤੋਂ ਪਹਿਲਾਂ ਸਭ ਮਾਈ ਭਾਈ, ਜੋ ਮੇਰੇ ਦਾਤਾ ਜੀ ਦੀ ਸਿੱਖੀ ਦਾ ਅਸੂਲ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਜਾਂਦੇ ਕਾਰਨਾਮੇ ਜਿਹੜੇ ਪਿਓ ਦਾਦਿਆਂ ਦੇ, ਪਾਉਂਦੇ ਫਟਕਾਰਾਂ ਲੋਕੀ ਉਹਨਾਂ ਦੀ ਔਲਾਦ ਨੂੰ। ਦੁਨੀਆ ਉੱਤੇ ਉਹ ਕੌਮਾਂ ਸਿਰ ਚੁੱਕ ਕੇ ਤੁਰ ਸਕਦੀਆਂ ਜਿਹੜੀਆਂ ਕੌਮਾਂ ਦਾ ਇਤਿਹਾਸ ਜਿਉਂਦਾ ਜਾਗਦਾ ਹੋਵੇ। ਜਿਹੜੀਆਂ ਕੌਮਾਂ ਆਪਣੇ ਬਜ਼ੁਰਗਾਂ ਦੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਯਾਦ ਰੱਖੋ ਕੌਮਾਂ ਦੁਨੀਆ ਉੱਤੇ ਸਤਿਕਾਰੀਆਂ ਨਹੀਂ ਜਾਂਦੀਆਂ। ਸਿੱਖ ਇਤਿਹਾਸ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ, ਜਿਹਦੀ ਉਮਰ ਕੇਵਲ ਅੱਜ 525 ਸਾਲ ਦੀ ਬਣਦੀ ਹੈ। ਇਸ ਕੌਮ ਨੂੰ ਆਮ ਜਰਵਾਣੇ ਮੁੱਠੀ ਭਰ ਮੰਨਦੇ ਰਹੇ ਔਰ ਉਮਰ ਦੇ ਲਿਹਾਜ਼ ਨਾਲ ਇਹ ਬਾਕੀ ਦੀਆਂ ਕੌਮਾਂ ਨਾਲੋਂ ਬਹੁਤ ਛੋਟੀ ਉਮਰ ਦੀ ਕੌਮ ਹੈ। ਪਰ ਜੇ ਕੁਰਬਾਨੀ ਵੱਲ ਵੇਖਿਆ ਜਾਵੇ, ਜਿੰਨੀ ਕੁਰਬਾਨੀ ਸਿੱਖ ਕੌਮ ਨੇ ਕੀਤੀ ਹੈ, ਹੋਰ ਦੁਨੀਆ ਦੀ ਕਿਸੇ ਵੀ ਕੌਮ ਨੇ ਨਹੀਂ ਕੀਤੀ। ਜੋ ਵੀ ਜਰਵਾਣਾ ਉੱਠਿਆ, ਕਿਉਂਕਿ ਖਾਲਸਾ ਪੰਥ ਹਮੇਸ਼ਾ ਦੁਖੀਆਂ ਲਈ ਜੂਝਦਾ ਰਿਹਾ, ਮਾੜਿਆਂ ਦੀ ਮਦਦ ਕਰਦਾ ਰਿਹਾ, ਪਰ ਹਰ ਇੱਕ ਜਰਵਾਣੇ ਨੇ ਪ੍ਰਣ ਕੀਤਾ ਕਿ ਮੈਂ ਇਸ ਧਰਤੀ ਦੇ ਉੱਤੋਂ ਸਿੱਖ ਕੌਮ ਦੀਆਂ ਜੜ੍ਹਾਂ ਪੁੱਟ ਕੇ ਹੀ ਛੱਡਾਂਗਾ। ਇਹ ਵਿਰੋਧੀਆਂ ਨੂੰ ਹਮੇਸ਼ਾ ਭੁਲੇਖਾ ਹੈ, ਸਿੱਖਾਂ ਦੇ ਨਾਲ ਮੱਥਾ ਲਾਉਣ ਵਾਲਿਆਂ ਦੀਆਂ ਆਪਣੀਆਂ ਜੜ੍ਹਾਂ ਆਪ ਪੁੱਟੀਆਂ ਜਾਂਦੀਆਂ ਨੇ। ਜ਼ਾਲਮ ਮੀਰ ਮੰਨੂ ਨੇ ਜ਼ਕਰੀਆ ਖਾਨ ਔਰ ਯਾਹੀਆ ਖਾਨ ਦੀ ਤਖਤ ਨਸ਼ੀਨੀ ਤੋਂ ਬਾਅਦ ਲਾਹੌਰ ਦਾ ਤਖਤ ਸੰਭਾਲਿਆ ਹੈ। ਇਹ ਕੇਵਲ 5 ਸਾਲ ਇਹਨੇ ਲਾਹੌਰ ਦੀ ਸੂਬੇਦਾਰੀ ਕੀਤੀ ਹੈ। ਕੋਈ ਐਸਾ ਦਿਨ ਨਹੀਂ ਹੋਵੇਗਾ ਜਿਹੜੇ ਦਿਨ ਵਿੱਚ ਇਹਨੇ ਸਿੱਖਾਂ ਦੇ ਖੂਨ ਨਾਲ ਹੱਥ ਨਾ ਰੰਗੇ ਹੋਣ। ਆਹ ਲਾਹੌਰ ਦੇ ਤਖਤ ਉੱਤੇ ਬੈਠ ਕੇ ਇਹਨੇ ਐਲਾਨ ਕੀਤਾ ਕਿ ਮੈਂ ਸਿੱਖ ਨੂੰ ਜਨਮ ਦੇਣ ਵਾਲੀ ਮਾਂ ਦੁਨੀਆ ਉੱਤੇ ਨਹੀਂ ਛੱਡਾਂਗਾ। ਕਹਿੰਦੇ ਨੇ ਕਿ ਜਿਹੜਾ ਸਿੱਖ ਦੀ ਦੱਸ ਪਾਵੇਗਾ ਉਹਨੂੰ 25 ਰੁਪਏ ਇਨਾਮ ਮਿਲੇਗਾ, ਜਿਹੜਾ ਸਿੱਖ ਦਾ ਸਿਰ ਵੱਢ ਕੇ ਲਿਆਵੇਗਾ ਉਹਨੂੰ 50 ਰੁਪਏ ਇਨਾਮ ਮਿਲੇਗਾ, ਜਿਹੜਾ ਸਿੱਖ ਨੂੰ ਜਿਉਂਦਾ ਬੰਨ ਕੇ ਪੇਸ਼ ਕਰੇਗਾ ਉਹਨੂੰ 80 ਰੁਪਏ ਇਨਾਮ ਮਿਲੇਗਾ। ਸਿੱਖਾਂ ਦੀ ਕਤਲੇ ਆਮ ਮੀਰ ਮੰਨੂ ਦੇ ਰਾਜ ਅੰਦਰ ਜਿਵੇਂ ਸ਼ੁਰੂ ਹੁੰਦੀ ਹੈ, ਪਿਆਰ ਨਾਲ ਤੱਕਣਾ ਇਉਂ ਪੇਸ਼ ਕੀਤਾ ਜਾ ਰਿਹਾ ਹੈ।
ਬੈ ਲਾਹੌਰ ਦੇ ਤਖਤੀ ਉੱਤੇ ਮੰਨੂ ਜਦੋਂ ਹਕੂਮਤ ਸਾਂਭੀ, ਇਹ ਫੌਜ ਖਾਲਸੇ ਦੀ ਕਹਿੰਦਾ ਨਹੀਂ ਅੱਲਾ ਨੂੰ ਪਾਂਦੀ।
ਆਓ ਫਿਰ ਮੋਮਨ ਖਾਨ ਤਾਈਂ ਪਾਪੀ ਕਰੜੇ ਹੁਕਮ ਸੁਣਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਓ ਬੈ ਲਾਹੌਰ ਦੇ ਤਖਤੀ ਉੱਤੇ ਮੰਨੂ ਜਦੋਂ ਹਕੂਮਤ ਸਾਂਭੀ, ਇਹ ਫੌਜ ਖਾਲਸੇ ਦੀ ਕਹਿੰਦਾ ਨਹੀਂ ਅੱਲਾ ਨੂੰ ਪਾਂਦੀ।
ਓ ਫਿਰ ਮੋਮਨ ਖਾਨ ਤਾਈਂ ਪਾਪੀ ਕਰੜੇ ਹੁਕਮ ਸੁਣਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਓ ਜੋ ਸਿੰਘ ਦੀ ਦੱਸ ਪਾਵੇ,
ਜਿਉਂਦਾ ਰਹੋ।
ਜੋ ਸਿੰਘ ਦੀ ਦਸ ਪਾਵੇ ਉਸ ਨੂੰ ਮਿਲਣ ਰੁਪਈਏ 25, ਜੋ ਜਿੰਦਾ ਪੇਸ਼ ਕਰੇ ਉਸ ਨੂੰ ਮਿਲਣ ਰੁਪਈਏ 80।
ਓ ਕਰੇ ਉਸ ਦਾ ਸਾੜ ਦਿਓ ਜਿਹੜਾ ਸਿੰਘ ਨੂੰ ਕਰੇ ਲਕਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਆਓ ਕਈ ਭਗਤ ਨਰੰਜਣੀ ਜਿਆ ਟੂਟਾਂ 10-10 ਸਿੰਘ ਫੜਾਏ, ਸਦਕ੍ਰਿਤੀ ਕੰਮੇ ਜੋ ਬੇੜੀਆਂ ਪਾ ਲਾਹੌਰ ਮੰਗਾਏ।
ਪਈ ਓ ਜ਼ਾਲਮ ਕਾਰੀ ਜੋ, ਹੋ ਜ਼ਾਲਮ ਕਾਰੀ ਜੋ ਫਤਵੇ ਬਹੁਤ ਛੜਾ ਦੇ ਲਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਆਓ ਧਰਤੀ ਵਿੱਚ ਗੜ ਗੜ ਕੇ ਕੁੱਟ ਕੁੱਟ ਮੂੰਗਲੀਆਂ ਨਾ ਮਾਰੇ, ਉਹ ਸਿਦਕੀ ਸਿੰਘਾਂ ਨੇ ਹੱਸਿਆ ਸੀਸ ਧਰਮ ਤੋਂ ਵਾਰੇ।
ਪਈ ਤੇਰਾ ਕੀਆ ਮਿੱਠਾ ਹੈ, ਤੇਰਾ ਕੀਆ ਮਿੱਠਾ ਹੈ, ਚੜ ਕੇ ਚਰਖੜੀਆਂ ਤੇ ਗਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਉਹ ਕਈ ਗੱਭਰੂ ਸਿੰਘਾਂ ਦੇ ਠੋਕਣ ਨੌਹਾਂ ਵਿੱਚ ਨਥੂਰਾਂ, ਬਨ ਕੇ ਨਾ ਥੰਮਾਂ ਦੇ ਬੋਟੀਆਂ ਤੋੜਨ ਨਾਲ ਜਮੂਰਾਂ।
ਹੋ ਬੜਾ ਹੱਥ ਪੈਰ ਦਿੰਦਾ, ਨੇਤਰ ਕਈਆਂ ਦੇ ਕਢਵਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਭਾਰਤ ਦੀ ਧਰਤੀ ਦੇ ਭਾਰਤ ਦੀ ਧਰਤੀ ਦੇ ਹੋ ਗਏ ਭਾਗ ਸਮਝ ਲੋ ਮਾੜੇ, ਹੈ ਹਾਹਾਕਾਰ ਮਚੀ ਪੈਂਦੇ ਨਿੱਤ ਪਿੰਡਾਂ ਵਿੱਚ ਤਾੜੇ।
ਹੋ ਕਰ ਜ਼ਖਮੀ ਕਈਆਂ ਨੂੰ ਪੁੱਠੇ ਰੁੱਖਾਂ ਤੇ ਲਮਕਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਆਓ ਕਰ ਕਤਲ ਹਿੰਦੂਆਂ ਨੂੰ ਜੰਜੂ ਦੋ ਸਿਰ ਰੋਜ਼ ਲਹਾਵੇ, ਮੈਂ ਇੱਕ ਧਰਮ ਕਰੂੰ ਕਰਦਾ ਵਾਂਗ ਅਰੰਗੇ ਜਾਵੇ।
ਬਈ ਉਹ ਜਰਨੈਲ ਸਿਆਂ, ਉਹ ਜਰਨੈਲ ਸਿਆਂ, ਜਿਹੜਾ ਕੰਮ ਮਾਲਕ ਨੂੰ ਪਾਉਂਦਾ, ਫੜ ਫੜ ਕੇ ਸਿੰਘਾਂ ਨੂੰ ਮੰਨੂ ਜ਼ਾਲਮ ਕਤਲ ਕਰਾਉਂਦਾ।
ਲਾਹੌਰ ਸ਼ਹਿਰ ਕਹਿਰ ਜਿੱਥੇ ਇੰਨਾ ਹੁੰਦਾ ਰਿਹਾ, ਤਵਾਰੀਖਾਂ ਪੁਕਾਰਦੀਆਂ ਨੇ ਕਿ ਜਿੰਨੀ ਸਿੱਖਾਂ ਦੀ ਕਤਲੇ ਆਮ ਲਾਹੌਰ ਦਰਬਾਰ ਅੰਦਰ ਔਰ ਲਾਹੌਰ ਦੀ ਰਾਜਧਾਨੀ ਅੰਦਰ ਕੀਤੀ ਗਈ, ਹੋਰ ਦੁਨੀਆ ਦੀ ਕਿਸੇ ਵੀ ਧਰਤੀ ਉੱਤੇ ਨਹੀਂ ਕੀਤੀ ਗਈ ਹੋਵੇਗੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਉਹਦੀ ਸ਼ਹੀਦੀ ਤੋਂ ਲੈ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਣ ਤੱਕ ਘੱਟ ਤੋਂ ਘੱਟ ਵੀ 2.5 ਲੱਖ ਕੁਰਬਾਨੀ ਸਿੱਖ ਕੌਮ ਨੇ ਲਾਹੌਰ ਦੀ ਧਰਤੀ ਅੰਦਰ ਦਿੱਤੀ ਹੈ। ਭਾਈ ਮਨੀ ਸਿੰਘ ਦੇ ਬੰਦ ਇਸੇ ਲਾਹੌਰ ਅੰਦਰ ਕੱਟ ਦਿੱਤੇ ਗਏ। ਭਾਈ ਤਾਰੂ ਸਿੰਘ ਸਾਹਿਬ ਜੀ ਦਾ ਖੋਪਰਾ ਇਸੇ ਲਾਹੌਰ ਅੰਦਰ ਉਤਾਰ ਦਿੱਤਾ ਗਿਆ। ਸ਼ਬਾਜ਼ ਸਿੰਘ ਅਤੇ ਸ਼ਬੇਗ ਸਿੰਘ ਦਾ ਸਿਦਕ ਇਸੇ ਲਾਹੌਰ ਅੰਦਰ ਪਰਖਿਆ ਗਿਆ। ਹਕੀਕਤ ਰਾਏ ਨੂੰ ਇੱਥੇ ਸ਼ਰ੍ਹਾ ਦੀ ਤਲਵਾਰ ਨੇ ਸ਼ਹੀਦ ਕਰ ਦਿੱਤਾ। ਮੁੱਕਦੀ ਗੱਲ, ਜ਼ਾਲਮ ਨੇ ਅਤਿਆਚਾਰ ਕਰਨ ਵੱਲੋਂ ਕੋਈ ਕਸਰ ਨਹੀਂ ਛੱਡੀ। ਪੁਰਾਤਨ ਮਿਸਾਲਾਂ ਸਾਡੇ ਇਤਿਹਾਸਾਂ ਵਿੱਚੋਂ ਮਿਲਦੀਆਂ ਨੇ। ਪ੍ਰਾਚੀਨ ਪੰਥ ਪ੍ਰਕਾਸ਼ ਦਾ ਕਰਤਾ ਗਿਆਨੀ ਰਤਨ ਸਿੰਘ ਜੀ ਭੰਗੂ ਜ਼ਿਕਰ ਕਰਦਾ ਹੈ, ਪਾਤ ਪਾਤ ਕਈ ਪਕੜ ਬਹਾਏ, ਸਾਥ ਤੇਗਨ ਕੇ ਸੀਸ ਉਡਾਏ, ਅਨਕ ਸਿਰ ਮੂੰਗਲੀਆਂ ਕੁੱਟੇ, ਕਈ ਡੋਬੇ ਘਸੀਟ ਕੇ ਸੁੱਟੇ, ਕੇਸਨ ਵਾਲੇ ਜੋ ਨਰ ਹੋਈ, ਬਾਲ ਬਿਰਧ ਲੱਭ ਛੱਡਿਓ ਨਾ ਕੋਈ। ਜਰਵਾਣਿਆਂ ਨੇ ਬਹੁਤ ਸਿੱਖਾਂ ਦੀ ਕਤਲੇ ਆਮ ਕੀਤੀ, ਪਰ ਇਧਰ ਚੜ੍ਹਦੀਆਂ ਕਲਾ ਵਾਲੇ ਸਿੰਘ ਮੀਰ ਮੰਨੂ ਦੇ ਅੱਗੇ ਝੁਕੇ ਨਾ। ਜ਼ੁਲਮ ਦਾ ਟਾਕਰਾ ਖਾਲਸਾ ਕੌਮ ਤਲਵਾਰ ਦੇ ਜ਼ੋਰ ਦੇ ਨਾਲ ਕਰਦੀ ਰਹੀ। ਆਖਰਕਾਰ 3 ਸਾਲ ਸਿੱਖਾਂ ਦੀ ਕਤਲੇਆਮ ਕਰਨ ਤੋਂ ਬਾਅਦ ਲਾਹੌਰ ਦੇ ਵਿੱਚ ਇਹਨੇ ਆਪਣੇ ਅਹਿਲਕਾਰਾਂ ਨਾਲ ਸਲਾਹ ਕੀਤੀ ਹੈ। ਕਾਜੀ ਨੇ ਮਸ਼ਵਰਾ ਦਿੱਤਾ, ਆਖਿਆ ਖਾਨ ਜੀ, ਜਿਹੜੇ ਬਾਗ ਨੂੰ ਖਤਮ ਕਰਨਾ ਹੋਵੇ ਉਹਦੀ ਪਨੀਰੀ ਪੁੱਟ ਦੇਣੀ ਚਾਹੀਦੀ ਹੈ। ਇਸ ਕਰਕੇ ਜਿਹੜੇ ਸਿੰਘ ਘਰਾਂ ਵਿੱਚ ਰਹਿੰਦੇ ਨੇ, ਸਿੱਖਾਂ ਦੇ ਪਰਿਵਾਰਾਂ ਨੂੰ ਪਕੜ ਲਿਆ ਜਾਏ ਔਰ ਸਿੱਖ ਨੂੰ ਜਨਮ ਦੇਣ ਵਾਲੀ ਮਾਂ ਦੁਨੀਆ ਤੋਂ ਖਤਮ ਕਰ ਦਿੱਤੀ ਜਾਏ, ਸਿੱਖਾਂ ਦਾ ਬਾਲ ਬੱਚਾ ਮਾਰ ਦਿੱਤਾ ਜਾਏ। ਇਹ ਹੁਕਮ ਹੋਣ ਦੀ ਦੇਰ ਸੀ। ਜ਼ਾਲਮ ਮੀਰ ਮੰਨੂ ਨੇ ਲਾਹੌਰ ਤੋਂ ਹੁਕਮ ਕੀਤਾ ਹੈ, ਮੋਮਨ ਖਾਨ ਦੀ ਕਮਾਨ ਥੱਲੇ ਜਿਵੇਂ ਸਿੱਖਾਂ ਦੇ ਪਰਿਵਾਰਾਂ ਨੂੰ ਬੰਦੀ ਬਣਾ ਲਿਆ ਗਿਆ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਫੁੱਲ ਉਹ ਜਹਾਨ ਤੇ ਖਿੜੇ ਰਹਿੰਦੇ, ਤੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹਨਾਂ ਉੱਤੋਂ ਸਿਰਵਾਰ ਨੇ ਕਰੇ ਦੁਨੀਆ। ਤੇ ਜਿਹੜੇ ਦੇਸ਼ ਬਦਲੇ ਆਪਾ ਵਾਰਦੇ ਨੇ, ਉਹ ਨਹੀਂ ਕੱਚਿਆਂ ਦੀ ਪਰਵਾਹ ਕਰਦੇ। ਤੇ ਕੰਡੇ ਤੱਕ ਲੈਂਦੇ ਜਿਹੜੇ ਪਾਰਦੇ ਨੇ, ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ, ਤੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਇਹ ਜੀ ਮੋਮਨ ਚੰਡਾਲ ਚੜੀ ਪਿਆ ਲਾਹੌਰ ਤੋਂ, ਵਿਗੜੀ ਕਹਾਣੀ ਜਾਪਦੀ ਹੈ ਤੌਰ ਤੋਂ।
ਇਹ ਜੀ ਮੁੱਲਾਪੁਰ ਵੱਲੇ ਹੋ ਗਿਆ ਤਿਆਰ ਜੀ, ਫੜ ਲੈ ਸਿੰਘਾਂ ਦੇ ਸਾਰੇ ਪਰਵਾਰ ਜੀ।
ਇਹ ਜੀ ਮੋਮਨ ਚੰਡਾਲ ਚੜੀ ਪਿਆ ਲਾਹੌਰ ਤੋਂ, ਵਿਗੜੀ ਕਹਾਣੀ ਜਾਪਦੀ ਹੈ ਤੌਰ ਤੋਂ।
ਇਹ ਜੀ ਮੁੱਲਾਪੁਰ ਵੱਲੇ ਹੋ ਗਿਆ ਤਿਆਰ ਜੀ, ਫੜ ਲੈ ਸਿੰਘਾਂ ਦੇ ਸਾਰੇ ਪਰਵਾਰ ਜੀ।
ਇਹ ਜੀ ਚਾੜ ਦਿੱਤੀ ਫੌਜ ਗਿਣਤੀ ਹਜ਼ਾਰਾਂ ਦੀ, ਕੱਢਦਾ ਹੈ ਪੈੜ ਸਿੰਘਾਂ ਸਰਦਾਰਾਂ ਦੀ।
ਇਹ ਜੀ ਨਾਲ ਲੈ ਲੈ ਉਹਨੇ ਦੇਸ਼ ਦੇ ਗਦਾਰ ਜੀ, ਫੜ ਲੈ ਸਿੰਘਾਂ ਦੇ ਸਾਰੇ ਪਰਵਾਰ ਜੀ।
ਹਉ ਮਾਲਵਾ ਤੇ ਮਾਝਾ ਟੁੰਡਿਆ ਦੁਆਬਾ ਜੀ, ਮਾਲਵਾ ਤੇ ਮਾਝਾ ਟੁੰਡੀਆ ਦੁਆਬਾ ਜੀ, ਸਮਾਂ ਆਇਆ ਜਾਣੋ ਸਿੰਘਾਂ ਤੇ ਨਭਾਗਾ ਜੀ।
ਇਹ ਜੀ ਨਾਭਾ ਪਟਿਆਲਾ ਸਰਸਾ ਹਸਾਰ ਜੀ, ਫੜ ਲੈ ਸਿੰਘਾਂ ਦੇ ਸਾਰੇ ਪਰਵਾਰ ਜੀ।
ਆਓ ਘਰ ਬਾਰ ਛੱਡੀ ਸਿੰਘ ਅੜੇ ਚੱਲਾਂ ਨੂੰ, ਮੂੰਹ ਦੇ ਨਾਲ ਸੌਖਾ ਕਰ ਲੈਣਾ ਗੱਲਾਂ ਨੂੰ।
ਇਹ ਜੀ ਬੀਕਾਨੇਰ ਵੱਲੇ ਹੋ ਗਏ ਕਈ ਉਦਾਰ ਜੀ, ਫੜ ਲੈ ਸਿੰਘਾਂ ਦੇ ਸਾਰੇ ਪਰਵਾਰ ਜੀ।
ਆਓ ਜਿੱਥੇ ਕਿਤੇ ਘੇਰਾ ਹੈ ਸਿੰਘਾਂ ਨੂੰ ਪੈਂਦਾ ਜੀ, ਜਿੱਥੇ ਕਿਤੇ ਘੇਰਾ ਹੈ ਸਿੰਘਾਂ ਨੂੰ ਪੈਂਦਾ ਜੀ, ਅੰਗ ਸੰਗ ਵਾਹਿਗੁਰੂ ਸਿੰਘਾਂ ਦੇ ਰਹਿੰਦਾ ਜੀ।
ਹੋ ਲੰਘ ਜਾਂਦੇ।